ਸਤਿ ਸ੍ਰੀ ਅਕਾਲ ਜੀ। ਅਗਲੀ ਵੀਡੀਓ ਲੈ ਆਏ ਭੰਡਾਰੀ ਕਾਰ ਬਾਜ਼ਾਰ ਤੇ। ਗੱਡੀਆਂ ਤੁਹਾਨੂੰ ਦਿਖਾਉਣੀਆਂ ਨੇ ਆਪਾਂ XUV 500 ਤੇ ਬਾਈ ਜੀ ਨਗ ਦਿਖਾਉਣੇ ਨੇ ਪੂਰਾ ਐਨ ਨਗ, ਤੇ ਇੱਕ ਨਗ ਤਾਂ ਦੂਜਾ ਆ ਗਿਆ ਨਾਗ ਮੰਡੀਆਂ ਦਾ ਨਗ। ਬਹੁਤ ਮਤਲਬ ਕਿ ਤੋਹਫਾ ਪੀਸ ਤੁਹਾਡੇ ਵਾਸਤੇ, ਤੇ ਰੇਟ ਇਹੋ ਜਿਹਾ ਅਗਲਾ ਮੈਂ ਕਹਿੰਦਾ ਤੁਹਾਡੇ ਵਹਿਮ ਹੀ ਨਿਕਲ ਜਾਣਗੇ, ਇੰਨਾ ਸਸਤੇ ਰੇਟ ਤੇ ਤੁਹਾਨੂੰ ਗੱਡੀ ਦੇ ਦੇਣੀ ਆ, ਨਹੀਂ ਲੱਭਣੀ ਕਿਤੋਂ ਹੋਰ। ਤੇ ਪਹਿਲਾਂ ਤੁਹਾਨੂੰ ਦਿਖਾਉਣੀ ਆ ਗੱਡੀ ਤੋਹਫਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਵੀਰਾਂ ਜੀ।
ਤੇ ਭਾਜੀ ਉਹ ਤੋਹਫਾ ਦਿਖਾਵਾਂਗੇ ਆਪਾਂ ਐਂਡ ਤੇ।
ਦਿਖਾ ਦਾਂਗੇ ਜੀ, ਦੇ ਦਾਂਗੇ।
ਹੈਂ, ਇੱਥੋਂ ਸਟਾਰਟ ਕਰਦੇ ਹਾਂ।
7 ਸੀਟਰ ਕਾਰ ਦਵਾਂਗੇ, XUV 500 ਦਵਾਂਗੇ, ਲਾਈਟਰ ਲੱਗੇ ਹੋਣਗੇ, ਨਾ ਵੀ ਪਹਿਲੇ ਹੋਊਗੀ, ਜੈਨੂਨ 80-85 ਹਜ਼ਾਰ ਚੱਲੀ ਕਾਰ ਦਵਾਂਗੇ।
ਹੂੰ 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 ਤੇ ਰੇਟ ਵੀ ਘੱਟ।
ਰੇਟ ਮੈਂ ਕਿਹਾ ਸਵਿਫਟ ਜਿੰਨਾ ਦੇ ਦਾਂਗੇ, ਆ
ਅੱਛਾ, ਫਿਰ ਇਹੀ ਕਰਾ ਦੇਣਾ ਅੱਜ ਦਾ ਫਿਰ।
ਦੇ ਦਾਂਗੇ। ਆ ਜਾਓ ਫਿਰ, ਵੀਡੀਓ ਪੂਰੀ ਦੇਖਣੀ ਪੈਣੀ।
ਤੋਹਫੇ ਨੇ ਤੋਹਫੇ। ਵੀਡੀਓ ਪੂਰੀ ਦੇਖਣੀ ਪੈਣੀ ਹੈ, ਕਿਉਂਕਿ ਵੀਡੀਓ ਦੇ ਵਿੱਚ ਨਾ ਤੁਹਾਨੂੰ ਇੱਕ ਕੂਪਨ ਵੀ ਦੇਣੇ ਨੇ, ਕੂਪਨ।
ਕੂਪਨ ਵੀ ਦਵਾਂਗੇ ਤੇ ਵੀਡੀਓ ਦੇ ਵਿੱਚ ਵੀ ਉਹ ਤੁਹਾਨੂੰ ਦਿਖਾ ਸਕਦੇ ਤੇ ਚਾਹੇ ਐਂਡ 'ਚ ਜਾ ਕੇ ਦਿਖਾ ਦਾਂਗੇ, ਦਿਖਾ ਦਾਂਗੇ, ਤੋਹਫਾ ਦੇ ਦਾਂਗੇ।
ਹਾਂ, ਉਹ ਵਿੱਚ ਵਿਚਾਲੇ ਜਾਂ ਐਂਡ ਤੇ ਕੁਝ ਵੀ ਹੋ ਸਕਦਾ, ਉਹਦੇ ਵਾਸਤੇ ਤੁਹਾਨੂੰ ਵੀਡੀਓ ਐਂਡ ਤੱਕ ਦੇਖ ਜੀ।
ਹੋ ਜਾਓ ਰੈਡੀ ਫਿਰ ਜਿਹੜਾ ਅੱਜ ਫਿਰ।
ਤੇ ਭਾਜੀ ਇਹਦੋਂ ਕਰਦੇ ਹਾਂ ਸਟਾਰਟ ਆਪਾਂ।
ਸਾਡੇ ਵੀਰ NRI ਕਹਿੰਦੇ ਸਾਨੂੰ ਆਟੋਮੈਟਿਕ 7 ਸੀਟਰ ਕਾਰ ਦਿਓ, ਪਰ ਕਾਰ ਇਦਾਂ ਦੀ ਹੋਵੇ ਵੀ ਲਾਗੇ ਲਾਗੇ ਜ਼ਿਲ੍ਹਿਆਂ 'ਚ ਵੀ ਨਾ ਹੋਵੇ,
ਹਾਂ ਹਾਂ, ਵੀ ਚਰਚਾ ਹੋਵੇ ਬਸ।
ਚਰਚਾ ਹੋਵੇ ਮੈਂ ਕਾਰ ਲਈ ਆ ਤੇ ਕਾਰ ਦੇ ਉੱਤੇ ਇੱਕ ਨਹੁੰ ਜਿੰਨਾ ਦਾਗ, ਸਕ੍ਰੈਚ, ਕੋਈ ਪੇਂਟ ਕੁਛ ਨਾ ਹੋਵੇ।
ਹਾਂ ਹੂੰ ਤੇ ਆ ਖੜੀ ਹੈ ਫਿਰ
ਤੁਹਾਡੇ ਸਾਹਮਣੇ ਆ, ਮਾਰਦੀ ਲਿਸ਼ਕਾਂ।
ਆ ਬਾਈ ਜੀ, ਉਹ ਸਾਰੀਆਂ ਚੀਜ਼ਾਂ ਪੂਰੀਆਂ ਕਰਦੀ ਆ ਆਹ ਕੱਲੀ ਗੱਡੀ
ਆਪਾਂ ਇਹਦੇ ਨੰਬਰ ਤੋਂ ਸ਼ੁਰੂ ਕਰ ਲੈਂਦੇ ਜੀ।
ਜੀ।
PB 10 HB 6890।
ਹੂੰ ਠੀਕ ਹੈ।
ਜੇ ਬੰਪਰ ਕੋਈ ਪੇਂਟ ਨਿਕਲ ਆਵੇ ਜਾਂ ਬੋਡੀ ਦਾ ਕੋਈ ਪੀਸ ਪੇਂਟ ਨਿਕਲ ਆਵੇ, ਜੋ ਖਰਚਾ ਕਹੋਗੇ ਦਊਂਗਾ।
ਹੂੰ ਹੂੰ
ਮੀਟਰ ਬੈਗ ਨਿਕਲ ਆਵੇ, ਕੋਈ ਇੰਜਨ ਨੂੰ ਚਾਬੀ ਲੱਗੀ ਹੋਵੇ, ਕੋਈ ਟਾਇਰਾਂ ਨੂੰ ਪੱਚ ਲੱਗਾ ਹੋਵੇ, ਕਾਰ ਵਾਪਸ ਜੁਰਮਾਨੇ ਦੇ ਨਾਲ।
ਠੀਕ ਹੈ। ਹੂੰ ਹੂੰ ਤੋਹਫਾ ਹੀ ਆ ਬਾਈ, ਤੋਹਫਾ ਮਾਡਲ।
ਸਨਰੂਫ ਵਿੱਚ ਦਵਾਂਗੇ, ਪੁਸ਼ ਬਟਨ ਨਾਲ ਦਵਾਂਗੇ।
ਹਾਂ, ਆਟੋਮੈਟਿਕ ਵੀ, ਸਨਰੂਫ ਵੀ, ਪੁਸ਼ ਬਟਨ ਵੀ, ਟੌਪ ਮਾਡਲ ਗੱਡੀ, ਟੌਪ ਮਾਡਲ ਗੱਡੀ।
ਬਿਲਕੁਲ ਜੀ, ਕੰਪਨੀ ਦੇ ਲਾਏ ਵੀ। ਔਰ ਸਾਰੇ ਹੀ ਮਾਡਲ ਦੇਖ ਲਓ ਜੀ 19, ਤੇ ਕੱਲੇ ਕੱਲੇ ਟਾਇਰ ਦੇ ਉੱਤੇ 19 ਮਾਡਲ ਲਿਖਿਆ ਮਿਲੂ, ਸਟੱਪਣੀ ਥੱਲੇ ਨਹੀਂ ਲੱਗੀ ਹੋਊ।
ਹੂੰ ਅੱਛਾ। ਹੂੰ
ਇਹ ਜਿਸ ਵੀਰਾਂ ਕੋਲ ਲਈ ਉਹ NRI ਸੀ,
ਠੀਕ ਹੈ, ਥੋੜੀ ਚਲਾਉਂਦੇ ਸੀ।
ਉਹ ਕਹਿੰਦੇ ਹੁਣ ਇਹ ਕੰਮ ਬਦਲਣ ਦਾ ਇਰਾਦਾ ਬਣ ਗਿਆ।
ਠੀਕ ਹੈ
ਠੀਕ ਹੈ ਜੀ, ਹੁਣ ਤੁਹਾਨੂੰ ਡਿਟੇਲ ਦਿੰਦੇ ਜੀ ਪੂਰੀ ਇਹਦੀ। ਇਹ 2019 ਮਾਡਲ ਜੀ, ਪੰਜਵੇਂ ਮਹੀਨੇ ਤੱਕ ਫੁੱਲ ਇੰਸ਼ੋਰੈਂਸ, ਪਹਿਲੇ ਨਾਂ ਤੇ, bumper to bumper full original.
ਜੀ। ਹੂੰ ਠੀਕ ਹੈ ਜੀ।
Full ਮਤਲਬ ਵੀ ਕੋਈ ਬੰਪਰ ਵੀ ਪੇਂਟ ਨਹੀਂ ਹੋਊਗਾ, ਗਿੱਠ ਭਰ ਨਹੀਂ ਹੋਊਗਾ।
ਓਕੇ।
ਠੀਕ ਹੈ ਜੀ, 24,000 ਕਿਲੋਮੀਟਰ ਕਾਰ ਚੱਲੀ ਆ।
ਹੂੰ
ਸਾਰੀ ਰੀਜਨਲ ਦੀ ਲਿਖ ਕੇ ਦਊਂਗਾ ਗਰੰਟੀ, ਮੀਟਰ ਦੀ ਲਿਖ ਕੇ ਦਊਂਗਾ, ਚੱਲੀ ਦੀ ਦਊਂਗਾ। ਕੋਈ ਟਾਇਰਾਂ ਨੂੰ ਪੱਚ ਲੱਗਾ ਹੋਵੇ, ਕੋਈ ਗੇਅਰ ਖੁੱਲਾ ਹੋਵੇ, ਕੋਈ ਇੰਜਨ ਖੁੱਲਾ ਹੋਵੇ, ਕਾਰ ਵਾਪਸ।
ਠੀਕ ਹੈ। ਹੂੰ ਠੀਕ ਹੈ।
ਹੋਰ ਦੱਸੋ।
19 ਮਾਡਲ, 24,000 ਚੱਲੀ ਜੀ।
19 ਮਾਡਲ, 24,000 ਚੱਲੀ, ਹਰ ਚੀਜ਼ ਦੀ ਗਰੰਟੀ ਲਿਖ ਕੇ ਮਿਲੂਗੀ।
ਤੇ ਟਾਇਰ ਨਾਲ ਦੇ।
ਨਾਲ ਦੇ ਪੰਜੇ ਟਾਇਰ, ਸਟੱਪਣੀ ਅਨਯੂਜ਼, ਸਭ ਕੁਝ ਕੰਪਨੀ ਦਾ, ਆਟੋਮੈਟਿਕ ਗੇਅਰ।
ਹੂੰ ਲੈ ਵੀ ਅੰਦਰੋਂ ਵੀ ਦਿਖਾ ਦੇ।
ਆਓ ਜੀ ਅੰਦਰੋਂ ਜੀ,
Automatic gear, sunroof, push button start ਗੱਡੀ ਆ ਬਾਈ ਜੀ, ਨਾਲ ਦੇ ਟਾਇਰਾਂ 'ਚ ਤੇ ਟਾਇਰਾਂ ਦੇ ਮਾਰ ਕੇ ਚੈੱਕ ਕਰਾ ਕੇ ਮਿਲੂਗੀ।
ਸਾਰੇ ਫੁੱਲ ਜੋ ਸਰਵਿਸ ਬੁੱਕ ਦੇ ਉੱਤੇ ਲਿਖੇ ਹੁੰਦੇ, ਚੈੱਕ ਕਰਾ ਕੇ ਲੈ ਲਓ।
ਠੀਕ ਹੈ ਭਾਜੀ, ਠੀਕ ਹੈ। ਤੇ ਹੁਣ ਇਹਦਾ ਰੇਟ ਦੱਸੋ ਫਿਰ।
ਇਹ ਤੁਹਾਨੂੰ ਕਾਰ ਦੇ ਦਾਂਗੇ ਜੀ 13,40,000,
13,40,000 ਦੀ।
40,000।
ਠੀਕ ਹੈ।
ਔਰ ਕਾਰ ਇਦਾਂ ਦੀ ਪੂਰੇ ਪੰਜਾਬ 'ਚ ਵੀ ਕਿਸੇ ਕੋਲ ਨਹੀਂ ਖੜੀ ਹੋਊ।
13,40,000 ਚੋਂ ਬਾਈ ਜੀ ਤੁਹਾਡਾ 21,000 ਹੋਰ ਬਚ ਸਕਦਾ। ਉਹਦੇ ਲਈ ਤੁਸੀਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਫੋਲੋ ਕਰਨਾ ਤੇ ਆ ਕੇ ਦੱਸਣਾ ਵੀ ਅਸੀਂ ਕਰਕੇ ਆਏ ਆ ਤੇ ਆਹ ਗੱਡੀ ਦੇਖੀ ਸੀ।
ਬਿਲਕੁਲ ਜੀ। ਕੱਲਾ ਇਹ ਨਹੀਂ ਕਹਿਣਾ ਮੈਂ ਦੇਖ ਲਈ ਸੀ, ਵੀਡੀਓ ਸੁਣ ਲਈ ਸੀ, ਸੁਣਨ ਤੇ ਨਹੀਂ ਮਿਲਣਾ, ਉਹ ਦਿਖਾਉਣਾ ਪੈਣਾ।
ਹਾਂ ਜੀ, ਉਹ ਦਿਖਾਉਣਾ ਪੈਣਾ ਤੁਹਾਨੂੰ ਸਕਰੀਨਸ਼ਾਟ।
ਇਹ ਨਹੀਂ ਵੀ ਗੱਡੀ ਖੜਨ ਤੋਂ ਬਾਅਦ,
ਹਾਂ, ਪਹਿਲਾਂ ਦੱਸਣਾ।
ਗੱਡੀ ਜਦੋਂ ਡੀਲ ਕਰਨੀ ਉਦੋਂ ਦਿਖਾ ਦੇਣ ਵੀ ਆਹ ਤਾਂ ਡੀਲ ਸਾਡੀ, ਆਹ ਸਾਡਾ 21,000 ਸ਼ਗਨ ਦੇ ਦਿਓ ਜੀ।
ਹਾਂ, 13,40,000, ਉਹਦੇ ਚੋਂ 21,000 ਹੋਰ ਘੱਟ ਜੂਗਾ, 13,19,000 ਰਹਿ ਜੂ।
ਬਿਲਕੁਲ ਜੀ।
ਤੇ ਅੱਗੇ ਫੇਰ ਭਾਜੀ XUV ਹੈ
ਇਹ ਆ ਗਈ ਜੀ 2017 ਮਾਡਲ, ਮੈਨੂਅਲ ਗੇਅਰ ਦੀ।
ਜੀ। ਠੀਕ ਹੈ
ਠੀਕ ਹੈ ਜੀ। 2017 ਮਾਡਲ ਆ, PB 8DQ 5429, number ਪੂਰਾ ਬੋਲਤਾ ਜੀ, ਤੁਸੀਂ ਰਿਕਾਰਡ ਕਢਾਓ, ਜਿੱਥੇ ਮਰਜ਼ੀ ਚੈੱਕ ਕਰਾਓ।
ਜੀ। ਜੀ, ਠੀਕ ਹੈ।
17 ਮਾਡਲ, 63,000 ਕਿਲੋਮੀਟਰ ਕਾਰ ਚੱਲੀ, ਲਿਖ ਕੇ ਗਾਰੰਟੀ ਮਿਲੂਗੀ, ਮੀਟਰ ਨਹੀਂ ਬੈਕ ਹੋਊਗਾ।
ਠੀਕ ਹੈ,
ਠੀਕ ਹੈ ਜੀ। ਬੰਪਰ ਇਹਦੇ ਮਾੜੇ ਮੋਟੇ ਕੋਨੇ ਜ਼ਰੂਰ ਟੱਚਿੰਗ ਹੋਣਗੇ, ਬਾਡੀ ਲਾਈਨ ਸਾਰੀ ਸੁਥਰੀ।
ਠੀਕ ਹੈ ਜੀ, ਠੀਕ ਹੈ।
ਇਹ ਕਾਰ ਆਪਾਂ ਦੇ ਦਾਂਗੇ 8 ਲੱਖ ਰੁਪਏ,
8 ਲੱਖ ਦੀ
17 ਮਾਡਲ,
17 ਮਾਡਲ ਗੱਡੀ ਬਾਈ ਜੀ 8 ਲੱਖ ਦੀ ਮਿਲ ਜੂ ਸਨਰੂਫ ਵਾਲੀ, ਤੇ 21,000 ਰੁਪਈਆ ਇਹਦੇ ਚੋਂ ਛਡਾ ਲਿਓ।
ਸਨਰੂਫ ਵਾਲਾ ਮਾਡਲ। ਬਿਲਕੁਲ ਜੀ, ਸ਼ਰਤ ਨਾਲ ਚੱਲਣੀ, ਉਹੀ ਚੱਲਣੀ।
ਸ਼ਰਤ ਉਹ ਚੱਲੀ ਜਾਣੀ ਆ। ਬਿਲਕੁਲ।
ਠੀਕ ਹੈ ਜੀ। ਉਸ ਤੋਂ ਬਾਅਦ ਆ ਗਈ 2015 ਮਾਡਲ, ਕਾਰ ਚੱਲੀ ਸਿਰਫ 67,000।
67,000।
ਭਾਜੀ 15 15 ਮਾਡਲ 2-2 ਲੱਖ ਕਿਲੋਮੀਟਰ ਚੱਲੀਆਂ, 2-2 ਲੱਖ ਮੀਟਰ ਬੈਕ ਕੀਤੇ ਜਾਂ ਕਮਿਸ਼ਨਾਂ ਲੈ ਕੇ ਵੇਚੀਆਂ, ਇਦਾਂ ਦੀ ਕੋਈ ਕਾਰ ਨਹੀਂ।
ਹਾਂ, ਠੀਕ ਹੈ,
ਠੀਕ ਹੈ ਜੀ। ਪਹਿਲੇ ਓਨਰ ਕਾਰ, ਉਹ ਵੀ ਪਹਿਲੇ ਓਨਰ, ਆ ਵੀ ਪਹਿਲੇ ਓਨਰ, ਆ ਵੀ ਪਹਿਲੇ ਓਨਰ।
ਠੀਕ ਹੈ।
ਇਹ ਨਹੀਂ ਵੀ ਤੀਜੇ ਨਾਂ ਦੀ ਕਾਰ, ਕੋਈ ਦਿੱਲੀ ਨੰਬਰ ਕੱਟ ਕੇ ਲੱਗਾ, ਕੋਈ ਹਰਿਆਣਾ ਕੱਟ ਕੇ ਲੱਗਾ, ਉਹ ਚੀਜ਼ ਕੋਈ ਨਹੀਂ ਮਿਲੂਗੀ।
ਠੀਕ ਹੈ ਜੀ।
ਖਾਸ ਕਰਕੇ ਭੰਡਾਰੀ ਕਾਰ ਤੋਂ ਨਹੀਂ ਮਿਲੂਗੀ।
ਮਾਡਲ 2015।
2015 ਮਾਡਲ, 67,000 ਕਿਲੋਮੀਟਰ ਚੱਲੀ। ਠੀਕ ਹੈ ਜੀ। ਪਹਿਲੇ ਨਾਂ ਤੇ 6/8/25, ਫੁੱਲ ਇੰਸ਼ੋਰੈਂਸ ਖਤਮ ਹੋ ਗਈ।
ਠੀਕ ਹੈ,
8ਵੇਂ ਮਹੀਨੇ ਦੀ ਕਾਰ ਸੀ ਕਹਿੰਦਾ ਭਾਵ।
ਠੀਕ ਹੈ।
ਠੀਕ ਹੈ ਜੀ। ਪਹਿਲੇ ਨਾਂ ਦੀ ਕਾਰ ਆ, ਉਹ ਟਾਇਰ ਟੱਪਾ ਸੋਹਣਾ ਕਾਰ ਦਾ। ਲਓ ਜੀ, ਟਾਇਰ ਵੀ ਦਿਖਾ ਦਿੰਦੇ।
ਬਿਲਕੁਲ
ਲਓ ਜੀ। ਠੀਕ ਹੈ ਜੀ।
ਜੀ, ਬਿਲਕੁਲ।
ਬਾਡੀ ਲਾਈਨ ਸੁਥਰੀ, ਇੱਕ ਵਾਰੀ ਅੰਦਰੋਂ ਵੀ ਦਿਖਾ ਦਿਓ। ਪੁਸ਼ ਬਟਨ ਸਟਾਰਟ ਤੇ ਸਨਰੂਫ ਵਾਲਾ ਮਾਡਲ,
ਕਰੋ ਜੀ ਦਰਸ਼ਨ, ਬਹੁਤ ਸਾਫ ਸੁਥਰੀ ਗੱਡੀ ਹੈ।
W10 model.
Your XUV 500 is running out of
ਆਓ ਜੀ।
ਨੰਬਰ ਪੂਰਾ ਦਿਖਾ ਦਿਓ ਜੀ, PB 10 FL 0795 W10।
ਠੀਕ ਹੈ।
ਠੀਕ ਹੈ ਜੀ। XUV 700 7 seater, push button start, sunroof ਵਾਲਾ ਮਾਡਲ।
ਜੀ। ਰੇਟ ਭਾਜੀ?
ਇਹ ਕਾਰ ਆਪਾਂ ਤੁਹਾਨੂੰ ਦੇ ਦਾਂਗੇ ਜੀ 8 ਲੱਖ ਰੁਪਏ ਦੀ ਜੀ।
8 ਲੱਖ ਦੀ?
8 ਲੱਖ ਰੁਪਏ ਦੀ।
ਤੇ 21,000 ਇਹਦੇ ਚੋਂ ਵੀ ਘੱਟ ਜੂ ਬਾਈ?
ਮਿਲ ਜੂਗਾ ਜੀ, ਡਨ ਆ, ਸ਼ਗਨ ਤੁਹਾਨੂੰ ਨਾਲ ਦਵਾਂਗੇ।
7,79,000 ਰਹਿ ਜੂਗਾ।
ਬਿਲਕੁਲ। ਹੁਣ ਆਪਾਂ ਤੁਹਾਨੂੰ ਕਲਰ ਵੀ ਚੇਂਜ ਕਰ ਦਿੰਦੇ ਨਾਲ ਹੀ।
ਜਿਹੜੇ ਵੀਰ ਹਾਂ, ਸਿਲਵਰ ਕਲਰ ਆ ਗਿਆ।
ਸਿਲਵਰ ਕਲਰ ਦੇ ਦਿੰਦੇ ਆ ਤੇ ਲਾਈਟਾਂ ਲੂਟਾਂ ਚੇਂਜ ਹੋ ਗਈਆਂ।
ਜੀ।
ਇਹ ਮਾਡਲ ਆ ਗਿਆ 16।
16 ਮਾਡਲ।
ਠੀਕ ਹੈ ਜੀ। ਨੰਬਰ ਪੂਰਾ ਦੇਖ ਲਓ ਜੀ, PB 6 AA 0022।
0022।
ਇਹ ਨੰਬਰ ਤੁਹਾਨੂੰ ਨਾਲ ਹੀ ਆ।
ਠੀਕ ਹੈ।
ਲਗਭਗ ਲੱਖ ਤੋਂ 1.5 ਲੱਖ ਰੁਪਏ ਦਾ ਨੰਬਰ ਆ। ਨੰਬਰ ਵੀ ਨਾਲ ਹੀ ਆ ਜੀ।
ਠੀਕ ਹੈ ਜੀ।
XUV 500 W10 16 model, ਸਿਰਫ 53,000 ਚੱਲੀ।
ਸਿਰਫ 53,000 ਚੱਲੀ।
ਸਾਰੀ ਓਰੀਜਨਲ ਦੀ ਫੁੱਲ ਗਾਰੰਟੀ।
ਠੀਕ ਹੈ।
ਆਓ ਜੀ, ਹੁਣ ਦੇਖੋ ਸਰ, ਇਹ ਚ ਪੁਸ਼ ਬਟਨ ਸਟਾਰਟ, ਸਨਰੂਫ ਤੇ ਵੈਂਟੀਲੇਟਰ ਸੀਟਾਂ, 8 ਏਅਰਬੈਗ, ਸਿਲਵਰ ਕਲਰ ਤੇ ਨੰਬਰ VIP ਨਾਲ। ਠੀਕ ਹੈ ਜੀ।
ਬਿਲਕੁਲ ਜੀ।
ਟਾਇਰ ਟਪਾਏ ਦਾ ਵੀ ਵਧੀਆ ਜੀ। ਇਹ ਕਾਰ ਤੁਹਾਨੂੰ ਦੇ ਦਾਂਗੇ 8,80,000।
8,80,000 ਦੀ।
ਹਾਂਜੀ।
ਤੇ ਇਹਦੇ ਚੋਂ 21,000 ਹੋਰ ਘਟਾ ਲਿਓ ਬਾਈ। ਉਹਦੇ ਲਈ ਤੁਹਾਨੂੰ ਦੱਸ ਹੀ ਦਿੱਤਾ, ਤੁਸੀਂ ਲਾਈਕ, ਕਮੈਂਟ, ਸ਼ੇਅਰ ਤੇ ਫੋਲੋ ਕਰਕੇ ਆਉਣਾ।
ਯਾਰ 22 ਨੰਬਰ ਹੈ, 22 ਛੱਡ ਦੇਣਾ।
ਅੱਛਾ ਬਾਈ, ਹਾਏ ਹਾਏ, ਬਾਈ ਬਾਈ ਹੋ ਜੂ।
ਬਾਈ ਬਾਈ ਕਰ ਦਾਂਗੇ।
ਬਾਈ ਬਾਈ ਕਹਿੰਦੀ ਦੁਨੀਆ, ਫਿਰ ਬਾਈ ਬਾਈ ਕਹਿਣਾ ਦੁਨੀਆ ਨੇ।
ਬਿਲਕੁਲ ਬਿਲਕੁਲ, ਕਹੂਗੀ ਦੁਨੀਆ ਵੀ 22 ਲੈ ਕੇ ਚੱਲੇ ਆ ਤੇ 22 ਛਡਾ ਕੇ ਚੱਲੇ ਆ।
ਲਓ ਜੀ, ਤੇ ਬਾਈ ਛਡਾ ਲਿਆ। ਹਾਂ,
ਠੀਕ ਹੈ ਜੀ, ਐਦਾਂ ਠੀਕ ਆ।
ਬਾਈ ਇੱਕ ਬਾਈ ਛੱਡ ਕੇ ਹੈ, ਇੱਕ ਬਾਈ ਛਡਾ ਕੇ ਇੱਕ ਬਾਈ ਲੈ ਗਏ।
ਹਾਂ, ਇੱਕ ਬਾਈ ਲੈ ਚੱਲੇ ਆ।
ਹਾਂ। ਤੇ ਅੱਗੇ ਆ ਗਈ ਬਾਈ ਜੀ, ਨੰਬਰ ਚੈੱਕ ਕਰੋ ਸਾਡੇ ਜ਼ਿਲ੍ਹੇ ਦਾ ਬਾਈ ਜੀ, PB 13 Sangrur ਦਾ।
ਮੇਰਾ ਨੰਬਰ ਤੋਂ ਹੀ ਕਹਿੰਦੇ, ਨੰਬਰ ਤੁਹਾਡੇ ਸਾਰੇ ਸਾਰੇ ਪੰਜਾਬ ਦੇ।
ਹਾਂ, ਬੜੀ ਖੁਸ਼ੀ ਹੁੰਦੀ ਆ ਆਪਦੇ ਜ਼ਿਲ੍ਹੇ ਦਾ ਨੰਬਰ ਦੂਜੇ ਜ਼ਿਲ੍ਹੇ 'ਚ ਜਾ ਕੇ ਜਦੋਂ ਦੇਖਦੇ ਨਾ ਵੀ ਯਾਰ ਸਾਡੇ ਜ਼ਿਲ੍ਹੇ ਦੀ ਗੱਡੀ ਖੜੀ ਆ।
ਇਹ ਹੈਗੀ ਜੀ 2015 ਮਾਡਲ, ਸਿਰਫ 43,000 ਚੱਲੀ।
43,000।
ਹੁਣ ਦੇਖੋ 15-15 ਮਾਡਲ, 40, 50-50 ਹਜ਼ਾਰ ਚੱਲੀਆਂ ਕਾਰਾਂ ਲੱਭ ਕੇ ਦਿਖਾਓ।
ਹਾਂ ਜੀ ਜੀ, ਓਕੇ।
ਜਦੋਂ ਅਸੀਂ ਵੀ ਕਿਸੇ ਦੇ ਘਰਾਂ 'ਚ ਜਾਂਦੇ, ਸਾਨੂੰ ਪਤਾ ਲੱਗਦਾ ਨਾ ਵੀ ਆਹ ਵੀਰ NRI ਆ ਜਾਂ ਕੋਈ ਘੱਟ ਪਾਰਟੀ ਗੱਡੀ ਚਲਾਈ ਹੈ, ਘਰ ਖੜੀ ਆ, ਤੇ ਸਾਨੂੰ ਨਾ ਦੌੜਨ ਨੂੰ ਵੀ ਜੀ ਕਰਦਾ, ਦੌੜ ਕੇ ਪਹਿਲਾਂ ਕਾਰ ਚੱਕ ਲਿਓ।
ਹੂੰ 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 ਸੂਤਰ ਤੁਹਾਡੇ ਵੀ ਰਿਪੋਰਟਰਾਂ ਵਾਂਗੂ ਛੱਡੇ ਹੋਏ ਨੇ।
ਮੈਂ ਕਿਹਾ ਜੀ ਸੂਤਰ ਹਰ ਜ਼ਿਲ੍ਹੇ 'ਚ ਆ, ਹਰ ਪਿੰਡ 'ਚ ਆ, ਹਰ ਜਗ੍ਹਾ ਤੇ ਆ। ਭਾਜੀ ਸੂਤਰਾਂ ਦੇ ਸਿਰ ਤੇ ਕੰਮ ਚੱਲਦਾ।
ਸੂਤਰ ਬਹੁਤ ਤਕੜੇ ਨੇ ਬਈ, ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲਦੀ ਆ ਤੇ ਫਿਰ ਉਹ ਹਵਾਲੇ ਦੇ ਖਬਰ ਤੋਂ ਗੱਡੀ ਮਿਲਦੀ ਆ।
22 ਸਾਲ ਲਾਤੇ ਸੂਤਰ ਲਿਆਉਣ ਨੂੰ।
ਹਾਂ, ਸਹੀ ਗੱਲ ਆ, ਸੂਤਰ ਔਖੇ ਲੱਭੇ ਨੇ, ਔਖੇ ਬਣੇ ਨੇ।
ਹਾਂ, ਸਾਡੇ ਸੂਤਰ ਵੀ ਇਦਾਂ ਦੇ, ਉਹ ਕਹਿੰਦੇ ਜੇ ਬਾਰੀ ਪਈ ਆ, ਉਹ ਕਹਿੰਦੇ ਰਹਿਣ ਦੇ ਭਾਜੀ ਦੇ ਨਹੀਂ ਚੱਲਣੀ, ਭਾਵੇਂ ਘੱਟ ਚੱਲੀ ਆ।
ਹਾਂ, ਪਤਾ ਹੁੰਦਾ ਨਾ ਬੰਦੇ ਦੇ ਸੁਭਾਅ ਦਾ। ਹਾਂਜੀ ਹਾਂ,
ਉਹਨੂੰ ਪਤਾ ਵੀ ਜੇ ਦੋ ਪੀਸ ਪੇਂਟ ਨਿਕਲ ਆਏ ਨਾ, ਤੇ ਉਹਨੇ ਆਉਂਦੇ ਕਹਿਣਾ ਲਿਓ 5000 ਰੁਪਏ ਤੇਲ ਦਾ, ਤੇ ਸੂਤਰ ਕਿਉਂ ਖੋਲ ਕੇ ਸਾਨੂੰ ਮਾੜੀ ਕਾਰ।
ਸਹੀ ਗੱਲ ਆ, ਬਿਲਕੁਲ।
ਇਹ ਚੀਜ਼ ਆ ਵੀ ਜੇ ਸਾਡੇ ਵੀਰ ਸਾਨੂੰ ਪਿੰਡਾਂ ਚੋਂ ਜਾਂ ਘਰਾਂ ਚੋਂ ਜਾਂ ਸ਼ਹਿਰਾਂ ਚੋਂ ਕਾਰਾਂ ਦਿੰਦੇ ਆ ਨਾ ਲੱਭ ਕੇ, ਉਹਨਾਂ ਨੂੰ ਪਤਾ ਵੀ ਸਾਡੀ ਚੁਆਇਸ ਕੀ ਆ।
ਹੂੰ
ਫੋਨ ਤੁਹਾਨੂੰ ਉਹਨਾਂ ਨੇ ਤਾਂ ਹੀ ਮਾਰਨਾ ਵੀ ਭਾਈ ਤੁਹਾਡੇ ਚੁਆਇਸ ਦੀ ਕਾਰ ਆ ਗਈ ਹੈ ਤੇ ਆ ਜਾਓ। ਫੇਰ ਭਾਵੇਂ ਰਾਤ ਦੇ 12 ਵਜੇ ਹੁਣ ਉਦੋਂ ਤੁਰ ਪਈਦਾ ਵੀ ਨਹੀਂ ਯਾਰ, ਬੰਦਾ ਵੇਟ ਕਰਦਾ, ਉਹਦੀ ਮਿਹਨਤ ਕੀਤੀ ਆ ਤੇ ਮਿਹਨਤ ਦੇ ਸਫਲ ਲਾ ਕੇ ਆਉਣਾ ਹੁਣ।
ਠੀਕ ਹੈ। ਠੀਕ ਹੈ ਭਾਜੀ।
15 ਮਾਡਲ, 43,000 ਚੱਲੀ, ਮੀਟਰ ਬੈਕ ਲਿਖ ਕੇ ਗਰੰਟੀ ਮਿਲੂ, ਜੇ ਬੈਕ ਨਿਕਲੇ ਕਾਰ ਵਾਪਸ, ਬਿਨਾਂ ਝਿਜਕ।
ਠੀਕ ਹੈ ਜੀ।
ਸਾਡੇ ਵੀਰ ਬੜੇ ਕਮੈਂਟ ਕਰਦੇ ਆ ਐ ਓ, ਜਦੋਂ ਗੱਡੀ ਦੇ ਕੋਲ ਪਹੁੰਚੋਗੇ ਨਾ ਭਾਜੀ, ਕਮੈਂਟ ਉਦੋਂ ਦੱਸਿਓ ਸਾਨੂੰ,
ਹਾਂ ਬਿਲਕੁਲ ਬਾਈ, ਤੁਸੀਂ ਹਾਂ
ਕਿਉਂਕਿ ਕਮੈਂਟ ਲਿਖਣਾ ਬਹੁਤ ਸੌਖਾ। ਇੱਕ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਆ, ਸਾਨੂੰ ਪਤਾ ਸਾਡੇ ਵੀਰ ਸਾਡੀ ਵੀਡੀਓ ਜ਼ਰੂਰ ਦੇਖਦੇ ਆ, ਕਈ ਬੰਦੇ ਇਦਾਂ ਦੇ ਵੀ ਹੈਗੇ ਆ, ਤੇ ਫਿਰ ਮੈਂ ਹੁਣ ਕਵਾਂਗਾ ਤੇ ਫਿਰ ਗੁੱਸਾ ਲੱਗਣਾ, ਕੁੱਤਾ ਕੁੱਤੇ ਦਾ ਵੈਰੀ ਹੁੰਦਾ।
<laughs>
ਸਾਡੇ ਡੀਲਰ ਵੀਰ ਵੀ ਕੁਛ ਇਦਾਂ ਦੇ ਜਿਹੜੇ ਵਿਹਲੇ ਹੈਗੇ ਆ, ਉਹਨਾਂ ਨੂੰ ਕੰਮ ਤਾਂ ਕੋਈ ਨਹੀਂ, ਉਹ ਵੀਡੀਓ ਦੇਖ ਕੇ ਕਰੀ ਜਾਣਗੇ ਉਦਾਂ ਹੀ ਲਾ ਨਾਲ ਦੋ ਗਾਲਾਂ ਲਿਖ ਦਿੰਦੇ। ਉਹ ਇਹ ਸੋਚ ਕੇ ਲਿਖਿਆ ਕਰੋ ਭਰਾ, ਤੁਹਾਡੀ ਕੋਈ ਭੈਣ, ਕੋਈ ਚਾਚੀ, ਕੋਈ ਤਾਈ, ਕੋਈ ਮਾਸੀ ਸ਼ਾਇਦ ਵੀਡੀਓ ਦੇਖਦੀ ਹੋਵੇ, ਤੇ ਜੇ ਉਹ ਵਿੱਚ ਗੰਦੀ ਗਾਲ ਲਿਖੀ ਸੁਣ ਲਏ ਜਾਂ ਦੇਖ ਲਏ ਤੇ ਮੈਨੂੰ ਤਾਂ ਕੋਈ ਸ਼ਰਮ ਨਹੀਂ ਭਾਜੀ, ਮੈਂ ਤਾਂ ਕਮੈਂਟ ਛੱਡ ਕੇ ਇਗਨੋਰ ਕਰ ਜਾਂਦਾ, ਕੋਈ ਗੱਲ ਨਹੀਂ ਯਾਰ।
ਹਾਂ
ਜਿਹੜੇ ਬੰਦੇ ਦੀ ਆਦਤ ਪੈ ਚੁੱਕੀ ਉਹਨੇ ਕਰਨਾ ਹੀ ਆ, ਉਹਨੂੰ ਅਸੀਂ ਢਾਹ ਨਹੀਂ ਸਕਦੇ।
ਬਿਲਕੁਲ।
ਮੈਂ ਤਾਂ ਪਹਿਲੀ ਗੱਲ ਉਹਨਾਂ ਨੂੰ ਵੀ ਹੱਥ ਜੋੜ ਕੇ ਕਹਿੰਦਾ ਵੀ ਤੁਸੀਂ ਸਾਡੇ ਵਾਸਤੇ ਟਾਈਮ ਕੱਢਦੇ ਆ, ਤੁਹਾਡੀ ਬਹੁਤ ਮਿਹਰਬਾਨੀ, ਪਰ ਜੇ ਇਹ ਚੀਜ਼ਾਂ ਲਿਖਣੀਆਂ ਨਾ, ਨਾ ਲਿਖਿਆ ਕਰੋ, ਚੰਗਾ ਨਹੀਂ ਲੱਗਦਾ। ਜਿੱਦਾਂ ਦੀ ਉਹ ਤੁਹਾਡੀ ਭੈਣ ਹੈ ਜਾਂ ਤੁਹਾਡੀ ਮਾਸੀ ਚਾਈ ਆ, ਤੁਹਾਡੀ ਮਾਂ ਆ, ਸਾਡੀ ਵੀ ਉੱਦਾਂ ਦੀ ਆ। ਸ਼ਾਇਦ ਹੋ ਸਕਦਾ ਤੁਹਾਡੀ ਭੈਣ ਨੂੰ ਅਸੀਂ ਭੈਣ ਹੀ ਕਹਿੰਦੇ ਹੋਈਏ, ਪਰ ਜੇ ਉਹ ਸਾਡੀ ਭੈਣ ਨੂੰ ਵਿਚਾਰੀ ਨੂੰ ਇੱਦਾਂ ਦੀ ਗੰਦੀ ਜੀ ਲਫ਼ਜ਼ ਦੇਖਣੇ ਪੈ ਜਾਣ ਤੇ ਕਿੱਡਾ ਮਾੜਾ ਆਉਂਦਾ ਯਾਰ।
ਹਾਂ ਬਹੁਤ ਮਾੜਾ ਭਾਜੀ ਪ੍ਰਭਾਵ ਪੈਂਦਾ।
ਅਸੀਂ ਪੰਜਾਬ ਦੇ ਜਾਏ ਆ ਯਾਰ, ਜੇ ਆਪਣੀਆਂ ਭੈਣਾਂ ਨੂੰ ਇਹ ਚੀਜ਼ਾਂ ਦਿਖਾਉਣੀਆਂ ਤੇ ਸਾਲਾ ਫਿੱਟ ਲਾਂ ਸਾਡੇ ਜੀਣ ਦੇ ਯਾਰ।
ਬਿਲਕੁਲ ਬਿਲਕੁਲ।
ਇਹ ਚੀਜ਼ਾਂ ਨਹੀਂ ਲੱਗਦੀਆਂ ਚੰਗੀਆਂ।
ਨਾਲੇ ਭਾਜੀ ਜੇਕਰ
ਚਾਹੇ ਮੈਂ ਨਹੀਂ ਕਹਿੰਦਾ ਤੁਸੀਂ ਮੇਰੀ ਵੀਡੀਓ ਤੋਂ ਲਿਖੋ, ਕਿਸੇ ਵੀ ਵੀਡੀਓ ਤੋਂ ਨਾ ਲਿਖ ਕੇ ਦਿਓ, ਤੁਹਾਡਾ ਸੱਜਣ ਤਾਈ, ਤੁਹਾਡੀ ਭੈਣ ਭਰਾ ਜ਼ਰੂਰ ਦੇਖਦੇ ਆ ਵੀਡੀਓ।
ਪਤਾ ਕੀ ਹੈ ਭਾਜੀ, ਨਾਲੇ ਜੇਕਰ ਆਪਾਂ ਜਗ੍ਹਾ ਜਗ੍ਹਾ ਦੇ ਉੱਤੇ ਜਾ ਕੇ ਇਦਾਂ ਗਲਤ ਸ਼ਬਦਾਵਲੀ ਵਾਲੇ ਕਮੈਂਟ ਕਰਨ ਲੱਗ ਗਏ ਨਾ, ਤਾਂ ਪਿੱਛੇ ਪਹਿਲਾਂ ਕਹਿੰਦੇ ਹੁੰਦੇ ਸੀ ਬੱਚਿਆਂ ਨੂੰ ਫੋਨ ਨਾ ਦਿਓ
ਭਾਜੀ ਅੱਜ ਕੱਲ੍ਹ ਲਾਅ ਇਹ ਕਹਿੰਦਾ ਵੀ ਜੇ ਤੁਸੀਂ ਕੋਈ ਤੁਹਾਨੂੰ ਮਾੜਾ ਲਫ਼ਜ਼ ਬੋਲਦਾ, ਵਕੀਲ 7000 ਰੁਪਏ ਲੈਂਦਾ।
ਜੀ। ਬਿਲਕੁਲ
ਆ ਸਾਰੀ ਰੀਲ ਕੱਢ ਕੇ 1 ਮਿੰਟ ਦੇ ਵਿੱਚ ਸਾਰਿਆਂ ਦੇ ਫੋਨਾਂ ਦੇ ਉੱਤੇ ਸੰਮਣ ਚਲੇ ਜਾਣੇ, ਹਨਾ।
ਹਾਂ ਬਿਲਕੁਲ।
ਇੱਕ ਆਪਾਂ ਉਧਰ ਨੂੰ ਨਹੀਂ ਤੁਰਦੇ, ਆਪਾਂ ਇਹ ਕਹਿੰਦੇ ਜਦੋਂ ਸਾਡੇ ਵੀਰ ਹੀ ਆ ਜਿਹੜੇ ਲਿਖਦੇ ਆ, ਇਹ ਭਰਾ ਆ ਸਾਡੇ, ਪਰ ਥੋੜ੍ਹਾ ਜਿਹਾ ਹੋ ਸਕਦਾ ਉਹਨਾਂ ਦੇ ਮਾਈਂਡ 'ਚ ਕੋਈ ਗਲਤੀ ਹੋਵੇ,
ਨਹੀਂ ਨਹੀਂ ਬਿਲਕੁਲ। ਨਾਲੇ ਗੱਲ ਭਾਜੀ ਇਹ ਆ, ਜੇਕਰ ਜਗ੍ਹਾ ਜਗ੍ਹਾ ਦੇ ਉੱਤੇ ਗਲਤ ਸ਼ਬਦਾਵਲੀ ਵਾਲੇ ਕਮੈਂਟ ਕਰਨ ਲੱਗੇ ਤਾਂ ਕੱਲ ਨੂੰ ਆਪਾਂ ਆਪਣੇ ਬੱਚਿਆਂ ਨੂੰ ਫੋਨ ਨਹੀਂ ਦੇ ਸਕਦੇ, ਕਿਉਂਕਿ ਆਪਾਂ ਹਰ ਇੱਕ ਜਗ੍ਹਾ ਤੇ ਇਦਾਂ ਦੇ ਕਮੈਂਟ ਕੀਤੇ ਹੋਏ ਆ।
ਨਹੀਂ ਦੇ ਸਕਦੇ ਭਾਜੀ। ਸਾਡੇ ਆਪਾਂ ਤਾਂ ਅਨਪੜ੍ਹ ਆ, 10ਵੀਂ ਪਲੱਸ 2 ਵਾਲੇ ਅਨਪੜ੍ਹ ਆ, ਪੜ੍ਹੇ ਲਿਖੇ ਨਹੀਂ ਹੈਗੇ ਆਪਾਂ। ਸਾਡੇ ਬੱਚੇ ਆ ਜਿਹੜੇ ਚੌਥੀ ਪੰਜਵੀਂ ਦੇ ਕਲਾਸ ਦੇ ਵਿੱਚ ਲਿਆਓ, ਤੁਹਾਨੂੰ ਫੋਨ ਚੋਂ ਕੀ ਲੱਭਣਾ, ਇੱਕ ਸੈਕਿੰਡ 'ਚ ਲੱਭ ਦੇਣਗੇ।
ਬਿਲਕੁਲ।
ਤੇ ਜੇ ਸਾਡੇ ਗੁੜੀਆ ਨੇ, ਸਾਡੀ ਧੀ ਨੇ, ਛੋਟੀ ਜਿਹੀ ਨੇ ਫੋਨ ਫੜ ਕੇ ਤੇ ਕਮੈਂਟ ਦੇਖ ਲਿਆ, ਉਹਨੇ ਕਹਿਣਾ ਪਾਪਾ ਆ ਕਿੰਨਾ ਗੰਦਾ ਲਿਖਿਆ। ਤੇ ਜੇ ਗੰਦਾ ਪਾਪਾ ਨੇ ਲਿਖਿਆ ਹੋਇਆ ਮੋਹਰੇ ਤੇ ਫੇਰ ਕਿੱਡਾ ਮਾੜਾ ਲੱਗਣਾ ਭਾਜੀ।
ਫੇਰ ਬਿਲਕੁਲ, ਇਹ ਸੋਚਣ ਵਾਲੀ ਗੱਲ।
ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਸਾਡੀ ਵੀਡੀਓ ਨੂੰ ਛੱਡੋ, ਕਿਸੇ ਦੀ ਵੀਡੀਓ 'ਚ ਨਾ ਲਿਖੋ ਭਾਜੀ, ਨਹੀਂ ਚੰਗਾ ਲੱਗਦਾ।
ਬਿਲਕੁਲ।
ਠੀਕ ਆ, ਜੇ ਤੁਹਾਨੂੰ ਲੱਗਦਾ ਵੀ ਅਸੀਂ ਗਲਤ ਕਹਿੰਦੇ, ਆਓ ਆਓ ਨਾ ਇੱਥੇ ਪ੍ਰੂਵ ਕਰੋ, ਆਣ ਕੇ।
ਆ ਕੇ ਚੈੱਕ ਕਰ ਲਓ।
ਆਣ ਕੇ ਚੈੱਕ ਕਰੋ।
ਚਲੋ ਜੇ ਨਗੋਚ ਕੱਢਣੀ ਵੀ ਆ, ਨਾਰਮਲ ਸ਼ਬਦਾਂ 'ਚ ਕੱਢ ਸਕਦਾ ਬੰਦਾ ਵੀ ਕਾਰ ਮਹਿੰਗੀ ਆ ਯਾਰ, ਐਵੇਂ ਗੱਪ ਮਾਰਤਾ, ਉਹ ਕਰਤਾ, ਠੀਕ ਆ ਕਹਿ ਦੋ, ਗਾਲ ਨਾ ਕੱਢੋ।
ਉਹ ਯਾਰ ਮੈਂ ਕਹਿੰਦਾ ਉਹਨਾਂ ਦਾ ਧੰਨਵਾਦ ਯਾਰ, ਸਾਡੇ ਵਾਸਤੇ ਟਾਈਮ ਤਾਂ ਕੱਢਦੇ ਵੀਡੀਓ ਦੇਖਣ ਲਈ।
ਜੀ ਜੀ।
ਪਰ ਉਹਦੇ 'ਚ ਗੰਦਾ ਨਾ ਲਿਖੋ ਯਾਰ।
ਗੰਦਾ ਨਾ ਲਿਖੋ, ਬਿਲਕੁਲ।
ਨਾ ਲਿਖੋ। ਇਹ ਸਾਡੀਆਂ ਬੱਚੇ ਜਿਹੜੇ ਅੱਜ ਕੱਲ੍ਹ ਉਹੀ ਸਾਰਾ ਕੁਝ ਵੀਡੀਓ ਦੇਖਦੇ ਪਏ ਆ, ਉਹੀ ਪੜ੍ਹਦੇ ਪਏ ਆ, ਉਹੀ ਧਿਆਨ ਰੱਖਦੇ, ਇਸ ਕਰਕੇ ਨਾ ਲਿਖਿਆ। ਆਪਾਂ ਤਾਂ ਇਹੀ ਬੇਨਤੀ ਕਰ ਸਕਦੇ ਵੀ ਨਾ ਲਿਖਿਆ।
ਤੇ ਭਾਜੀ ਆਹ ਗੱਡੀ ਆਪਾਂ ਕਿੰਨੇ ਦੇਣੀ ਆ?
ਇਹ ਭਾਜੀ 2015 ਮਾਡਲ, 43,000 ਚੱਲੀ, ਲਿਖ ਕੇ ਗਰੰਟੀ ਮਿਲੂਗੀ। ਜੇ ਮੇਰੇ ਵੀਰ ਕਹਿੰਦੇ ਨਾ ਵੀ ਝੂਠ ਆ, ਮੇਰੇ ਕੋਲ ਲਿਖ ਕੇ ਲੈ ਕੇ ਜਾਓ, ਪ੍ਰੂਫ ਕਰਿਓ ਆਇਓ।
ਠੀਕ ਹੈ।
ਇਹ ਨਹੀਂ ਵੀ ਦਿੱਲੀ ਨੰਬਰ ਕੱਟ, ਹਰਿਆਣਾ ਨੰਬਰ ਕੱਟ, ਜਾਂ ਕਿਸੇ ਦੀ ਕਹਿ ਕੇ ਵੇਚ ਦਿੱਤੀ, ਪੈਸੇ ਕਮਿਸ਼ਨ ਲੈ ਲਈ, ਮੁੜ ਕੇ ਭੱਜ ਜਾਂਗੇ, ਇਦਾਂ ਨਹੀਂ ਹੋਊਗਾ। ਇਹ ਕਾਰ ਤੁਹਾਨੂੰ ਮਿਲਾਂਗੀ 8.5 ਲੱਖ ਰੁਪਏ ਦੀ, 15 ਮਾਡਲ,
43,000 ਚੱਲੀ,
W10, 43,000 guarantee ਨਾਲ ਲਿਖ ਕੇ ਮਿਲੂ।
ਠੀਕ ਹੈ ਜੀ।
8,50,000 ਦੀ ਕਾਰ ਮਿਲੂਗੀ। ਔਰ ਕਾਰ ਚਲਾਓਗੇ ਨਾ ਤੇ ਤੁਸੀਂ ਆਪੇ ਹੀ ਦੱਸ ਦੋਗੇ ਵੀ ਕਾਰ 43,000 ਚੱਲੀ ਆ ਕਿ 2 ਲੱਖ ਚੱਲੀ ਆ।
ਬਿਲਕੁਲ।
ਠੀਕ ਹੈ ਜੀ।
ਤੇ 8,50,000 ਚੋਂ 21,000 ਰੁਪਇਆ ਹੋਰ ਘੱਟ ਜੂਗਾ ਬਾਈ, ਉਹ ਤੁਸੀਂ ਆ ਕੇ ਦੱਸਣਾਗਾ।
ਉਹ ਸ਼ਰਤ ਨਾਲ ਆ।
ਤੇ ਆਹ ਕਿੰਨੇ ਮਾਡਲ ਆ ਭਾਜੀ ਗੱਡੀ?
ਇਹ ਆ ਗਈ ਜੀ 2015 ਮਾਡਲ। ਇਹ ਚੱਲੀ 70,000।
ਠੀਕ ਹੈ।
ਠੀਕ ਹੈ ਜੀ। ਇਹ ਵੀ ਪਹਿਲੇ ਨਾਂ ਤੇ ਨਹੀਂ, ਸੌਰੀ, ਇਹ ਸੈਕੰਡ ਨਾਂ ਤੇ।
ਸੈਕੰਡ ਨਾਂ ਤੇ ਆ।
ਇਹ ਸੈਕੰਡ ਨਾਂ ਤੇ ਕਾਰ।
15 ਮਾਡਲ, 70,000 ਚੱਲੀ।
PB 8 DD 2784।
ਠੀਕ ਹੈ ਜੀ।
ਠੀਕ ਹੈ ਜੀ। ਔਰ ਕਾਰ ਹੈਗੀ ਇਹ ਵੀ ਤੋਹਫਾ, ਕੋਈ ਪੇਂਟ, ਕੋਈ ਐਕਸੀਡੈਂਟ, ਕੋਈ ਮੀਟਰ ਬੈਕ, ਕੋਈ ਇੰਜਨ, ਕੋਈ ਗੇਅਰ ਨਹੀਂ ਖੁੱਲਾ। ਠੀਕ ਹੈ ਜੀ।
ਠੀਕ ਹੈ।
ਇਹ ਕਾਰਾਂ ਤੁਹਾਨੂੰ ਇਦਾਂ ਦੀਆਂ ਮਿਲਣੀਆਂ, ਇਹ ਇਸੇ ਕਰਕੇ ਤੁਹਾਨੂੰ 10 ਵੀਹ 50 ਹਜ਼ਾਰ ਵੱਧ ਖਰਚਣਾ ਪੈਣਾ ਵੀ ਇਹ ਘੱਟ ਚੱਲੀਆਂ ਕਾਰਾਂ ਆ ਤੇ ਰੀਜਨਲ ਆ।
ਓਰੀਜਨਲ।
ਸਾਈਡਾਂ ਪੇਂਟ ਨਹੀਂ ਵੀ ਸਾਈਡਾਂ ਪੇਂਟ ਤੇ ਕਾਰ ਦਾ ਰੇਟ ਘਟ ਗਿਆ ਜੀ। ਉਹ ਚੀਜ਼ ਲਿਖ ਕੇ ਮੈਨੂੰ ਜਿੱਥੋਂ ਮਰਜ਼ੀ ਕੰਪਨੀ ਤੋਂ ਚੈੱਕ ਕਰਾਓ। ਅੱਜ ਕੱਲ੍ਹ ਤਾਂ ਕਿਤੇ ਜਾਣ ਦੀ ਲੋੜ ਹੀ ਨਹੀਂ, ਉਹ ਰੁਪਈਏ 1500 ਦਾ ਮੀਟਰ ਆਉਣ ਲੱਗ ਪਿਆ।
ਹਾਂ, ਉਹ ਕਿੱਲੀ ਵਾਲਾ।
ਰੰਗ ਚੈੱਕ ਕਰਨ ਨੂੰ। ਹਾਂ, ਉਹੀ ਲਾਓ, ਦੱਸ ਦਿੰਦਾ ਵੀ ਕਿੰਨਾ ਪੇਂਟ ਤੇ ਕਿਹ 'ਚ ਨਹੀਂ ਹੈਗਾ। ਲੋੜ ਹੀ ਨਹੀਂ ਕਿਸੇ ਦੇ ਮਗਰ ਲੱਗਣ ਦੀ। ਹਥਿਆਰ ਤਾਂ ਸਾਰੇ ਹੀ ਹੁਣ ਗਵਰਨਮੈਂਟ ਦੇ ਦਿੰਦਾ ਹੀ, ਜਿਹੜਾ ਮਰਜ਼ੀ ਲੈ ਲਓ। ਠੀਕ ਹੈ ਜੀ। 70,000 ਕਿਲੋਮੀਟਰ ਕਾਰ ਚੱਲੀ ਆ ਜੀ, ਦੂਜੇ ਨਾਂ ਤੇ ਆ। ਠੀਕ ਹੈ ਜੀ। 15 ਮਾਡਲ ਆ, 7 ਲੱਖ ਰੁਪਏ ਦੀ ਕਾਰ ਦੇ ਦਾਂਗੇ ਤੇ ਸਕੀਮ ਜਸਵੀਰ ਵਾਲੀ ਨਾਲ ਦਵਾਂਗੇ।
ਲਓ ਜੀ, 7 ਲੱਖ ਰੁਪਏ ਦੀ ਕਾਰ ਮਿਲ ਜੂ, 21,000 ਰੁਪਏ ਦਾ ਤੁਹਾਡਾ ਹੋਰ ਡਿਸਕਾਊਂਟ ਹੋ ਜਾਊਗਾ।
ਆਓ ਜੀ, ਹੁਣ ਅੰਦਰੋਂ ਦਿਖਾਓ। ਇਹ 'ਚ ਪੁਸ਼ ਬਟਨ ਵੀ ਆ ਗਿਆ, 8 ਏਅਰ ਬੈਗ ਵੀ ਆ ਗਏ ਤੇ ਸਨਰੂਫ ਵੀ ਆ ਗਿਆ।
ਜੀ। ਤੇ ਭਾਜੀ ਇਹਨਾਂ ਗੱਡੀਆਂ ਦੇ ਉੱਤੇ ਜਿੰਨੀਆਂ ਆਪਾਂ ਹੁਣ ਦਿਖਾਈਆਂ ਨੇ,
W10 number ਦਿਖਾ ਦਿਓ ਜੀ ਪੂਰਾ।
ਮੈਂ ਕਿਹਾ ਇਹਨਾਂ ਗੱਡੀਆਂ ਤੇ ਕਿੰਨੀ ਡਾਊਨ ਪੇਮੈਂਟ ਲੈ ਕੇ ਆਉਣੀ ਆ ਆਹ ਗੱਡੀਆਂ ਵਾਸਤੇ ਜਿਹੜੀਆਂ ਆਪਾਂ
ਇਹ XUV 700 ਦੇ ਉੱਤੇ ਲੱਖ ਤੋਂ 1.5 ਲੱਖ ਰੁਪਏ ਦੇ ਕੇ ਜਿਹੜੀ ਮਰਜ਼ੀ ਕਾਰ।
ਲਓ ਜੀ, ਲੱਖ ਤੋਂ 1.5 ਲੱਖ ਜਿਹੜੀ ਮਰਜ਼ੀ ਗੱਡੀ ਲੈ ਜਾਓ ਦੇ ਕੇ, ਬਾਕੀ ਲੋਨ ਹੋ ਜਾਊਗਾ ਜੇ ਤੁਹਾਡੀ ਪ੍ਰੋਫਾਈਲ ਵਧੀਆ। 21,000 ਰੁਪਏ ਦੀ ਸ਼ਗਨ ਸਕੀਮ ਚੱਲ ਰਹੀ ਹੈ ਤੇ ਇੱਕ ਤੁਹਾਨੂੰ ਤੋਹਫਾ ਕਿਹਾ ਸੀ ਨਾ ਦਿਖਾਉਣਾ, ਉਹ ਹੁਣ ਦਿਖਾਵਾਂਗੇ।
ਆਓ ਜੀ।
ਆ ਜੀ ਉਹ ਤੋਹਫਾ, ਮਾਰਦੀਆਂ ਨਾ ਚਮਕੋਰਾਂ ਧੁੱਪ ਦੇ ਵਿੱਚ, ਮੱਥਿਆਂ ਤੇ ਹੱਥ ਰਖਾ ਤੇ ਹੈ ਬਾਈ।
ਬਿਲਕੁਲ ਜੀ।
ਦਿਖਾਓ ਜੀ ਫਿਰ।
ਨੰਬਰ ਦੇਖ ਲਓ ਜੀ, PB 7AH 0666।
ਜੀ।
ਨੰਬਰ ਵੀ ਵਧੀਆ।
ਬਹੁਤ ਸੋਹਣਾ।
ਪਹਿਲੇ ਨਾਂ ਤੇ ਕਾਰ।
ਜੀ।
ਠੀਕ ਹੈ ਜੀ, ਔਰ 12 ਮਾਡਲ, ਪਹਿਲੇ ਨਾਂ ਦੀ ਕਾਰ ਨਹੀਂ ਲੱਭਦੀ ਸਹਿਜੇ ਕਿਤੇ।
ਬਿਲਕੁਲ।
ਫਸਟ ਓਨਰ ਕਾਰ ਹੈ ਜੀ, ਹੁਸ਼ਿਆਰਪੁਰ ਦਾ ਨੰਬਰ।
ਅਲਾਏ ਦਿਖਾ।
ਅਲਾਈਟਰ ਵਧੀਆ ਲੱਗੇ ਜੀ। ਬ੍ਰਿਜਸਟੋਨ ਦੇ ਟਾਇਰ। ਠੀਕ ਹੈ ਜੀ, ਨਾਮ ਪਹਿਲੇ, 12 W6। ਅੰਦਰੋਂ ਤੁਸੀਂ ਇੱਕ ਵਾਰੀ ਇੰਟੀਰੀਅਰ ਵੀ ਦੇਖ ਲਓ।
ਬਿਲਕੁਲ, ਝਾਤੀ ਮਰਾ ਦੇ ਮਿੱਤਰਾ। 89,000 ਚੱਲੀ, 12 ਮਾਡਲ, W6, ਬਹੁਤ ਘੈਂਟ ਗੱਡੀ, ਕਰੂਜ਼ ਕੰਟਰੋਲ ਵਾਲੀ।
ਬਿਲਕੁਲ।
ਅਲਾਏ ਟਾਇਰ ਤੁਸੀਂ ਦੇਖ ਹੀ ਦਿੱਤੇ।
ਔਰ ਇਹ ਕਾਰ ਤੁਹਾਨੂੰ ਦੇ ਦਾਂਗੇ ਆਪਾਂ 3,70,000 ਰੁਪਏ।
3,70,000 ਦੀ?
ਹਾਂ। ਭਾਜੀ, 7 ਸੀਟਰ ਕਾਰ।
ਲਓ ਜੀ। ਪਹਿਲੇ ਨਾਂ ਦੀ।
ਪਹਿਲੇ ਨਾਂ ਦੀ ਕਾਰ ਨਹੀਂ ਲੱਭ ਸਕਦੀ।
ਤੇ 21,000 ਰੁਪਈਆ ਸ਼ਗਨ ਸਕੀਮ ਇਹਦੇ ਚ ਵੀ ਆ।
ਦੇ ਦਾਂਗੇ ਵੀ ਜੀ।
3,49,000 ਰਹਿ ਗਿਆ ਪਿੱਛੇ।
ਪਰ ਆਉਣਾ ਕਿੱਥੇ ਪੈਣਾ?
Bhandari car bazar bhogpur, ਜ਼ਿਲ੍ਹਾ ਜਲੰਧਰ। ਸਕਰੀਨ ਤੇ ਚੱਲ ਰਿਹਾ ਨੰਬਰ, ਕਰ ਲਓ ਫਟਾਫਟ ਕਾਲ ਫਿਰ, ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨ ਤੇ 21,000 ਦਾ ਕੂਪਨ ਦਿੱਤਾ ਜਾਣਾ ਬਾਈ ਹਰ ਇੱਕ ਬੰਦੇ ਦਾ।
3.5 ਲੱਖ ਰੁਪਏ ਤੋਂ ਲੈ ਕੇ 8-9 ਲੱਖ ਤੱਕ ਤੁਹਾਨੂੰ ਅੱਜ XUV ਦਿਖਾਈਆਂ।
ਬਿਲਕੁਲ ਬਿਲਕੁਲ।
ਔਰ ਕਾਰਾਂ ਦਿਖਾਈਆਂ ਸਾਰੀਆਂ ਓਰੀਜਨਲ, ਕੋਈ ਲੱਗੀਆਂ ਵੱਜੀਆਂ ਨਹੀਂ, ਕੋਈ ਪੇਂਟ ਨਹੀਂ, ਕੋਈ ਮੀਟਰ।
ਤੇ ਬਾਈ XUV ਦੇ ਚਾਹਵਾਨਾਂ ਲਈ ਆ ਵੀਡੀਓ ਆ। ਜਿਹੜਾ ਮੇਰਾ ਵੀਰ, ਤੁਹਾਡਾ ਭਰਾ, ਦੋਸਤ, ਰਿਸ਼ਤੇਦਾਰ ਕਹਿੰਦਾ ਵੀ ਬਾਈ ਆਪਾਂ XUV ਲੈਣੀ ਆ, ਉਹਨੂੰ ਆ ਸ਼ੇਅਰ ਕਰ ਦਿਓ ਤੇ ਆਪੇ ਹੀ ਲੈ ਲੈਣੀ ਆ ਉਹਨੇ ਬਸ। ਆਜੋ ਫਿਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।